ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਇਹ ਫੀਲਡ ਹੈ ਆਲਟਰਨੇਟਿਵ ਮੈਡੀਕਲ ਸਾਇੰਸ, ਜਿੱਥੇ ਦਵਾਈ ਨਹੀਂ ਦੇਣੀ ਪੈਂਦੀ, ਬਿਨਾਂ ਦਵਾਈ ਤੋਂ ਸਾਰੀ ਇਹ ਰਿਸਰਚ ਹੈ। ਔਰ ਇਹਦੇ ਵਿੱਚ ਅਸੀਂ ਟੋਟਲ ਜਿਹੜੇ ਸਿਸਟਮ ਨੇ, 12 ਸਿਸਟਮ ਨੇ ਸਾਡੇ ਸਰੀਰ ਦੇ, interconnected, interdependent, interrelated and affect each other. ਅਸੀਂ ਇਸ ਥਿਊਰੀ ਤੇ ਕੰਮ, ਥਿਊਰੀ ਨੂੰ ਲੈ ਕੇ ਰਿਸਰਚ ਕੀਤੀ ਹੈ ਤੇ ਉਹਦੇ ਤੇ ਅਸੀਂ ਵਰਕ ਕਰ ਰਹੇ ਹਾਂ। ਨਹੀਂ ਹੱਸ ਲਿਆ, ਅੱਗੇ ਲੈ ਕੇ।
ਪਹਿਲੇ ਲੇਟੀ ਰਹਿੰਦੀ ਹੈਗੀ ਸੀ, ਲੇਟ ਗਈ ਆ ਤੇ ਉੱਠ ਕੇ ਬਹਿ ਨਹੀਂ ਸਕਦੀ ਸੀ, ਜਾਂ ਫਿਰ ਪੈਰ ਹਿਲਾਣੇ, ਨੀਚੇ ਬਹਿ ਜਾਂਦੀ, ਕੁਰਸੀ ਤੇ ਬਹਿ ਕੇ ਪੈਰ ਬੈਠੀ ਰਹਿੰਦੀ ਹੈਗੀ ਸੀ। ਹੁਣ ਐਕਸਰਸਾਈਜ਼ ਆਪਣੇ ਕਰਦੀ ਹੈ, ਪੈਰ ਚੁੱਕਦੀ ਹੈਗੀ ਆ, ਕਰਦੀ ਹੈ, ਬਾਹਾਂ ਚੁੱਕ ਕੇ ਹੁਣ ਆਪਣੇ ਆਪ ਬੈੱਡ ਦੇ ਉੱਤੇ ਬਹਿ ਵੀ ਜਾਂਦੀ ਆ।